ਮੀਡੀਆ ਦੇ ਵਿੱਚ ਚਰਚਿਤ ਰਹੀ 73 ਸਾਲਾਂ ਦੀ ਸਿੱਖ ਬਜ਼ੁਰਗ ਹਰਜੀਤ ਕੌਰ ਨੂੰ ਅਮਰੀਕਾ ਨੇ ਭਾਰਤ ਵਾਪਸ ਭੇਜ ਦਿੱਤਾ ਹੈ। ਅਮਰੀਕਾ ਦੀ ਗੈਰਕਾਨੂੰਨੀ ਪ੍ਰਵਾਸੀਆਂ ਦੇ ਵਿਰੁੱਧ ਚੱਲ ਰਹੀ ਮੁਹਿੰਮ ਜੋ ਸੰਸਥਾ ਚਲਾ ਰਹੀ ਹੈ, ICE ਵੱਲੋਂ ਹਰਜੀਤ ਕੌਰ ਨੂੰ ਕੈਲੀਫੋਰਨੀਆ ਤੋਂ ਭਾਰਤ ਵਾਪਸ ਭੇਜਿਆ ਗਿਆ। ਹਰਜੀਤ ਕੌਰ ਨੂੰ ICE ਵੱਲੋਂ ਲੰਘੀ 8 ਸਤੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। 73 ਸਾਲਾਂ ਹਰਜੀਤ ਕੌਰ 1992 ਤੋਂ ਕੈਲੀਫੋਰਨੀਆ ਦੇ ਵਿੱਚ ਰਹਿ ਰਹੀ ਸੀ, ਜਦਕਿ ਭਾਰਤ ਵਾਪਸ ਭੇਜੇ ਜਾਣ ਸਮੇਂ ਉਸ ਨੂੰ ਦੁਰਵਿਹਾਰ ਦਾ ਸਾਹਮਣਾ ਕਰਨਾ ਪਿਆ। ਉਸ ਨਾਲ ਹੋਏ ਇਸ ਦੁਰਵਿਹਾਰ ਦੇ ਕਾਰਨ ਅਮਰੀਕਾ ਦੇ ਵਿੱਚ ਅਤੇ ਦੁਨੀਆ ਭਰ ਦੇ ਵਿੱਚ ਸਿੱਖ ਭਾਈਚਾਰੇ ਦੇ ਵਿੱਚ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਹਰਜੀਤ ਕੌਰ 73 ਸਾਲਾਂ ਦੀ ਹੈ ਤੇ ਉਹ ਬੱਚਿਆਂ ਦੀ ਦਾਦੀ ਹੈ। ਪਿਛਲੇ 13 ਸਾਲਾਂ ਤੋਂ ਹਰਕੁਲਸ ਕੈਲੀਫੋਰਨੀਆ ਦੇ ਵਿੱਚ ਆਪਣੇ ICE check in ਦੇ ਵਿੱਚ ਸ਼ਾਮਲ ਹੋ ਰਹੀ ਹੈ। 8 ਸਤੰਬਰ ਨੂੰ ਉਸ ਨੂੰ ਅਚਾਨਕ ਉਹਨਾਂ ਚੈੱਕ ਇਨ ਦੇ ਵਿੱਚੋਂ ਹੀ ਹਿਰਾਸਤ ਦੇ ਵਿੱਚ ਲੈ ਲਿਆ। 19 ਸਤੰਬਰ ਨੂੰ ਹਰਜੀਤ ਕੌਰ ਨੂੰ ਕੈਲੀਫੋਰਨੀਆ ਦੇ ਬੇਕਰਸਫੀਲਡ ਦੇ ਵਿੱਚ ICE ਦੀ ਨਜ਼ਰਬੰਦੀ ਕੇਂਦਰ ਤੋਂ ਉਸ ਨੂੰ ਇੱਕ ਚਾਰਟਰ ਫਲਾਈਟ ਦੇ ਰਾਹੀਂ ਭਾਰਤ ਵਾਪਸ ਭੇਜਿਆ ਗਿਆ। ਜਾਣਕਾਰੀ ਦੇ ਮੁਤਾਬਕ 73 ਸਾਲਾਂ ਦੀ ਹਰਜੀਤ ਕੌਰ ਦੇ ਪਰਿਵਾਰ ਨੂੰ ਇਸ ਕ੍ਰਾਸ ਕੰਟਰੀ ਟ੍ਰਾਂਸਫਰ ਬਾਰੇ ਸੂਚਿਤ ਨਹੀਂ ਕੀਤਾ ਗਿਆ ਅਤੇ ਨਾ ਹੀ ਉਸ ਨੂੰ ਆਪਣੇ ਪਰਿਵਾਰ ਨੂੰ ਅਲਵਿਦਾ ਕਹਿਣ ਦੀ ਆਗਿਆ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ICE ਵੱਲੋਂ ਹਰਜੀਤ ਕੌਰ ਨਾਲ ਅਣਮਨੁੱਖੀ ਅਤੇ ਅਸਵੀਕਾਰਯੋਗ ਸਲੂਕ ਕੀਤਾ ਗਿਆ। ਹਰਜੀਤ ਕੌਰ ਨੂੰ ਕਈ ਘੰਟਿਆਂ ਤੱਕ ਸੈੱਲ ਵਿੱਚ ਕੁਰਸੀ ਤੇ ਬਿਸਤਰੇ ਤੋਂ ਬਿਨਾਂ ਹੀ ਰੱਖਿਆ ਗਿਆ। ਉਸ ਨੂੰ ਫਰਸ਼ ਤੇ ਸੌਣ ਲਈ ਮਜਬੂਰ ਕੀਤਾ ਗਿਆ ਤੇ ਉਸ ਨੂੰ ਬੇੜੀਆਂ ਤੱਕ ਬੰਨ੍ਹ ਦਿੱਤੀਆਂ ਗਈਆਂ ਸਨ। ਹਰਜੀਤ ਕੌਰ ਨੂੰ ਧਾਰਮਿਕ ਵਿਸ਼ਵਾਸਾਂ ਮੁਤਾਬਕ ਸ਼ਾਕਾਹਾਰੀ ਭੋਜਨ ਦੇਣ ਤੋਂ ਵੀ ਇਨਕਾਰ ਕੀਤਾ ਗਿਆ ਸੀ, ਜਦਕਿ ਉਸ ਨੂੰ ਆਪਣੀ ਦਵਾਈ ਲੈਣ ਤੋਂ ਪਹਿਲਾਂ ਭੋਜਨ ਵਜੋਂ ਸਿਰਫ ਇੱਕ ਸੇਬ ਦੀ ਪੇਸ਼ਕਸ਼ ਕੀਤੀ ਗਈ, ਜਦਕਿ ਦੰਦਾਂ ਦੀ ਸਮੱਸਿਆ ਦੇ ਕਾਰਨ ਹਰਜੀਤ ਕੌਰ ਇਹਨਾਂ ਚੀਜ਼ਾਂ ਨੂੰ ਨਹੀਂ ਖਾ ਸਕਦੀ। ICE ਨੇ ਉਸ ਨੂੰ ਆਪਣੀ ਨਜ਼ਰਬੰਦੀ ਦੌਰਾਨ ਨਹਾਉਣ ਤੋਂ ਵੀ ਵਰਜਿਆ ਹੈ। ਇਸ ਘਟਨਾ ਤੋਂ ਬਾਅਦ ਸਿੱਖ ਭਾਈਚਾਰੇ ਦੇ ਵਿੱਚ ਰੋਸ ਹੈ। ਸਿੱਖ ਭਾਈਚਾਰੇ ਵੱਲੋਂ ICE ਨੇ ਇੱਕ 73 ਸਾਲਾਂ ਬਜ਼ੁਰਗ ਔਰਤ ਨੂੰ ਇਹ ਸਭ ਕੁਝ ਸਹਿਣ ਦੇ ਲਈ ਮਜਬੂਰ ਕੀਤਾ ਹੈ। ਉਹਨਾਂ ਕਿਹਾ ਕਿ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਵਿਰੁੱਧ ਖੜ੍ਹੇ ਹੋਈਏ ਅਤੇ ICE ਦੀ ਹਿਰਾਸਤ ਵਿੱਚ ਕਮਜ਼ੋਰ ਲੋਕਾਂ ਤੇ ਹੋਣ ਵਾਲੇ ਅਨਿਆਂ ਦੇ ਖਿਲਾਫ ਇਕਜੁੱਟ ਹੋਈਏ, ਤਾਂ ਕਿ ਇਸ ਤੋਂ ਬਾਅਦ ICE ਵੱਲੋਂ ਕਿਸੇ ਵੀ ਬਜ਼ੁਰਗ ਵਿਅਕਤੀ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਨਾ ਕੀਤਾ ਜਾ ਸਕੇ।